ਅੱਜ ਜੋ ਪੰਜਾਬ ਸਰਕਾਰ ਅਤੇ punjab police ਵੱਲੋਂ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਤਹਿਤ ਥਾਣਾ ਸਦਰ ਅਹਿਮਦਗੜ੍ਹ, ਜ਼ਿਲ੍ਹਾ ਮਲੇਰਕੋਟਲਾ ਪੁਲਿਸ ਵੱਲੋਂ ਜਿਹੜੀ ਤਿੰਨ ਪ੍ਰਾਪਰਟੀਆਂ ਨੇ ਉਹ ਫਰੀਜ਼ ਕਰਾਈਆਂ ਗਈਆਂ ਨੇ। ਇਹ ਪ੍ਰਾਪਰਟੀ ਜਿਹੜੀਆਂ ਨੇ, ਮੁਕੱਦਮਾ ਨੰਬਰ ਸੱਤ ਬਟਾ ਦੋ ਹਜ਼ਾਰ ਬਾਈ ਬਰਖਿਲਾਫ ਸੁਖਵਿੰਦਰ ਸਿੰਘ ਅਤੇ ਭੋਲਾ ਸਿੰਘ, ਇਹਨਾਂ ਦੇ ਦਰਜ ਹੋਇਆ ਸੀਗਾ ਪੰਦਰਾਂ ਐਨਡੀਪੀਐਸ ਐਕਟ ਦੇ ਤਹਿਤ, ਤੇ ਉਸ ਦੀ ਲੜੀ ਦੇ ਵਿੱਚ ਇਹਨਾਂ ਦੀ ਪ੍ਰਾਪਰਟੀਆਂ ਜਿਹੜੀਆਂ ਨੇ, ਜਿਹੜੀਆਂ ਇਹਨਾਂ ਨੇ ਨਸ਼ੇ ਦੇ ਪੈਸੇ ਨਾਲ ਕਮਾਈਆਂ ਨੇ ਅਤੇ ਮੂਵੇਬਲ ਤੇ ਇਮੂਵੇਬਲ ਪ੍ਰਾਪਰਟੀਆਂ ਇਹਨਾਂ ਵੱਲੋਂ ਬਣਾਈਆਂ ਗਈਆਂ ਨੇ, ਉਹਨਾਂ ਦਾ ਫਾਈਲ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜਿਆ ਗਿਆ ਸੀਗਾ, ਜਿਹਦੇ ਤਹਿਤ ਸਾਨੂੰ ਜਿਹੜੇ ਇਹਦੇ ਫਰੀਜ਼ਿੰਗ ਆਰਡਰ ਸੀਗੇ ਉਹ ਪ੍ਰਾਪਤ ਹੋਏ ਸੀਗੇ। ਅਤੇ ਅੱਜ ਕੰਗਨਵਾਲ ਦੇ ਏਰੀਆ ਦੇ ਵਿੱਚ ਆ ਕੇ ਇੱਥੇ ਜਿਹੜੇ ਫਰੀਜ਼ਿੰਗ ਆਰਡਰਸ ਨੇ ਉਹਨਾਂ ਨੂੰ ਡਿਸਪਲੇ ਕੀਤਾ ਗਿਆ, ਤਾਂ ਜੋ ਲੋਕਾਂ ਨੂੰ ਹੋਰ ਵੀ ਇਹ ਮੈਸੇਜ ਜਾਵੇ, ਸਟ੍ਰਿਕਟ ਮੈਸੇਜ ਜਾਵੇ ਕਿ ਜੋ ਨਸ਼ਿਆਂ ਦੇ ਖਿਲਾਫ ਸਰਕਾਰ ਦੀ ਤੇ punjab police ਦੀ ਮੁਹਿੰਮ ਚੱਲਦੀ ਪਈ ਹੈ, ਉਹਦੇ ਵਿੱਚ ਕੀ ਸਜ਼ਾ ਦੇ ਨਾਲ ਨਾਲ ਕਿ ਜੋ ਫਾਰਵਰਡ ਬੈਕਵਰਡ ਲਿੰਕੇਜਸ ਹੋਣਗੀਆਂ, ਨਾਲੇ ਉਹਦੇ ਨਾਲ ਜੋ ਨਸ਼ੇ ਦੇ ਪੈਸੇ ਹੈਗੇ ਨੇ ਉਹਦੇ ਨਾਲ ਜਿਹੜੀ ਪ੍ਰਾਪਰਟੀਆਂ ਵੀ ਐਕਵਾਇਰ ਕੀਤੀਆਂ ਜਾਣਗੀਆਂ, ਉਹਨਾਂ ਨੂੰ ਵੀ ਜਿਹੜਾ ਹੈ ਅਟੈਚ ਕਰਵਾਇਆ ਜਾਊਗਾ। ਅੱਜ ਜੋ ਪੰਜਾਬ ਸਰਕਾਰ ਅਤੇ punjab police ਵੱਲੋਂ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਤਹਿਤ ਥਾਣਾ ਸਦਰ ਅਹਿਮਦਗੜ੍ਹ, ਜ਼ਿਲ੍ਹਾ ਮਲੇਰਕੋਟਲਾ ਪੁਲਿਸ ਵੱਲੋਂ ਜਿਹੜੀ ਤਿੰਨ ਪ੍ਰਾਪਰਟੀਆਂ ਨੇ ਉਹ ਫਰੀਜ਼ ਕਰਾਈਆਂ ਗਈਆਂ ਨੇ। ਇਹ ਪ੍ਰਾਪਰਟੀ ਜਿਹੜੀਆਂ ਨੇ, ਮੁਕੱਦਮਾ ਨੰਬਰ ਸੱਤ ਬਟਾ ਦੋ ਹਜ਼ਾਰ ਬਾਈ ਬਰਖਿਲਾਫ ਸੁਖਵਿੰਦਰ ਸਿੰਘ ਅਤੇ ਭੋਲਾ ਸਿੰਘ, ਇਹਨਾਂ ਦੇ ਦਰਜ ਹੋਇਆ ਸੀਗਾ ਪੰਦਰਾਂ ਐਨਡੀਪੀਐਸ ਐਕਟ ਦੇ ਤਹਿਤ, ਤੇ ਉਸ ਦੀ ਲੜੀ ਦੇ ਵਿੱਚ ਇਹਨਾਂ ਦੀ ਪ੍ਰਾਪਰਟੀਆਂ ਜਿਹੜੀਆਂ ਨੇ, ਜਿਹੜੀਆਂ ਇਹਨਾਂ ਨੇ ਨਸ਼ੇ ਦੇ ਪੈਸੇ ਨਾਲ ਕਮਾਈਆਂ ਨੇ ਅਤੇ ਮੂਵੇਬਲ ਤੇ ਇਮੂਵੇਬਲ ਪ੍ਰਾਪਰਟੀਆਂ ਇਹਨਾਂ ਵੱਲੋਂ ਬਣਾਈਆਂ ਗਈਆਂ ਨੇ, ਉਹਨਾਂ ਦਾ ਫਾਈਲ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜਿਆ ਗਿਆ ਸੀਗਾ, ਜਿਹਦੇ ਤਹਿਤ ਸਾਨੂੰ ਜਿਹੜੇ ਇਹਦੇ ਫਰੀਜ਼ਿੰਗ ਆਰਡਰ ਸੀਗੇ ਉਹ ਪ੍ਰਾਪਤ ਹੋਏ ਸੀਗੇ। ਅਤੇ ਅੱਜ ਕੰਗਨਵਾਲ ਦੇ ਏਰੀਆ ਦੇ ਵਿੱਚ ਆ ਕੇ ਇੱਥੇ ਜਿਹੜੇ ਫਰੀਜ਼ਿੰਗ ਆਰਡਰਸ ਨੇ ਉਹਨਾਂ ਨੂੰ ਡਿਸਪਲੇ ਕੀਤਾ ਗਿਆ, ਤਾਂ ਜੋ ਲੋਕਾਂ ਨੂੰ ਹੋਰ ਵੀ ਇਹ ਮੈਸੇਜ ਜਾਵੇ, ਸਟ੍ਰਿਕਟ ਮੈਸੇਜ ਜਾਵੇ ਕਿ ਜੋ ਨਸ਼ਿਆਂ ਦੇ ਖਿਲਾਫ ਸਰਕਾਰ ਦੀ ਤੇ punjab police ਦੀ ਮੁਹਿੰਮ ਚੱਲਦੀ ਪਈ ਹੈ, ਉਹਦੇ ਵਿੱਚ ਕੀ ਸਜ਼ਾ ਦੇ ਨਾਲ ਨਾਲ ਕਿ ਜੋ ਫਾਰਵਰਡ ਬੈਕਵਰਡ ਲਿੰਕੇਜਸ ਹੋਣਗੀਆਂ, ਨਾਲੇ ਉਹਦੇ ਨਾਲ ਜੋ ਨਸ਼ੇ ਦੇ ਪੈਸੇ ਹੈਗੇ ਨੇ ਉਹਦੇ ਨਾਲ ਜਿਹੜੀ ਪ੍ਰਾਪਰਟੀਆਂ ਵੀ ਐਕਵਾਇਰ ਕੀਤੀਆਂ ਜਾਣਗੀਆਂ, ਉਹਨਾਂ ਨੂੰ ਵੀ ਜਿਹੜਾ ਹੈ ਅਟੈਚ ਕਰਵਾਇਆ ਜਾਊਗਾ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।